ਅਚਾਨਕ ਮਹਾਂਪੁਰਸ਼ਾਂ ਦੀ ਬਰਸੀ ਮਨਾਉਂਦਿਆਂ, ਕੀਰਤਨ ਕਰਦਿਆਂ ਉਹਨਾਂ ਨੂੰ ਤਕਲੀਫ ਹੋਈ ਔਰ ਉਹ ਥੋੜ੍ਹੇ ਸਮੇਂ ਵਿੱਚ ਹੀ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਮਹਾਂਪੁਰਸ਼ ਕਿਤੇ ਨਹੀਂ ਗਏ, ਉਹ ਮਹਾਰਾਜ ਅਕਾਲ ਪੁਰਖ ਗੁਰੂ ਨਾਨਕ ਦੇਵ ਦੇ ਚਰਨਾਂ ਵਿੱਚ ਹੀ ਗਏ ਨੇ। ਉਹਨਾਂ ਦੀ ਯਾਦ ਸਦਾ ਹੀ ਪੰਥ ਖਾਲਸੇ ਜਿੰਦਾ ਰਹੇਗੀ। ਜਿਹੜਾ ਵੱਡਾ ਹੁੰਦਾ ਨਾ, ਉਹਦੀ ਵਡਿਆਈ ਇਸ ਗੱਲ 'ਚ ਹੁੰਦੀ ਕਿ ਉਹਦਾ ਮਨ ਨੀਵਾਂ ਹੁੰਦਾ। ਜੇ ਉਹ ਆਪਣੇ ਆਪ ਨੂੰ ਕਹੇ ਮੈਂ ਹੀ ਹਾਂ, ਤੇ ਫਿਰ ਉਹ ਕੋਈ ਗੱਲ ਨਹੀਂ ਹੁੰਦੀ ਉਹਦੇ 'ਚ। ਗੁਰੂ ਘਰ ਦੇ ਵਿੱਚ ਮਾਣ ਨਿਮਾਣੇ ਨੂੰ ਮਾਣ ਮਿਲਦਾ। ਉਹਨਾਂ ਨੇ ਨਿਮਾਣੇ ਹੋ ਕੇ ਸੇਵਾ ਕੀਤੀ ਪੰਥ ਦੀ, ਇਸੇ ਕਰਕੇ ਅੱਜ ਉਹ ਸਾਰਿਆਂ ਦੇ ਮਨਾਂ 'ਚ ਬੈਠੇ ਨੇ, ਦਿਲਾਂ 'ਚ ਬੈਠੇ ਨੇ। ਹਾਂਜੀ, ਤੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵੀਹ ਰੁਪਏ ਦਾ ਲੰਗਰ ਲਾ ਕੇ ਜਿਹੜੀ ਪਰੰਪਰਾ ਚਲਾਈ ਹੈ, ਹਰ ਇੱਕ ਗੁਰਸਿੱਖ ਨੂੰ ਨਿਭਾਉਣੀ ਚਾਹੀਦੀ ਹੈ। ਤੇ ਮਹਾਂਪੁਰਸ਼ਾਂ ਨੇ, ਬਾਬਾ ਈਸ਼ਰ ਸਿੰਘ ਜੀ ਨੇ ਵੀ ਨਿਭਾਈ ਤੇ Baba Baljinder Singh Ji ਨੇ ਵੀ ਨਿਭਾਈ ਹੈ। ਤੇ ਆਸ ਕਰਦੇ ਹਾਂ ਵੀ ਇਹ ਸੰਪਰਦਾਵਾਂ ਅੱਗੇ ਵੀ ਆਉਣ ਦੇ ਸਮੇਂ ਵਿੱਚ, ਕਿਉਂਕਿ ਲੰਗਰ ਦੀ ਜਿਹੜੀ ਵੱਡੀ ਮਹਾਰਾਜ ਗੁਰੂ ਨਾਨਕ ਦੇ ਘਰ ਦੀ ਇੱਕ ਤਾਂ ਕੀਰਤਨ ਕਥਾ ਦੀ ਦੇਣ ਹੈ, ਇੱਕ ਲੰਗਰ ਦੀ, ਦੋ ਥੰਮੀਆਂ ਨੇ ਸਿੱਖੀ ਦੀਆਂ। ਇਹ
ਦਾਸ ਨੇ। ਸੋ ਹੁਣ ਪਤਾ ਲੱਗਿਆ ਬਾਬਾ ਬਲਜਿੰਦਰ ਸਿੰਘ ਜੀ ਅਚਾਨਕ ਚੜ੍ਹਾਈ ਕਰ ਗਏ ਤੇ ਸੋ ਉਹਨਾਂ ਦੇ ਸੰਸਕਾਰ ਮੌਕੇ ਦਾਸ ਪਹੁੰਚੇ ਹਨ।
ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਬਾਬਾ ਬਲਜਿੰਦਰ ਸਿੰਘ ਜੀ ਜਦੋਂ ਅਚਾਨਕ ਚੋਲਾ ਛੱਡ ਦਿੰਦੇ ਨੇ ਜਾਂ ਕਹਿ ਲਈਏ ਵੀ ਸੱਚਖੰਡ ਜਾ ਵਿਰਾਜਦੇ ਨੇ, ਤਾਂ ਹਰ ਇੱਕ ਦੀ ਅੱਖ ਹੈ ਜਿਹੜੀ ਉਹ ਨਮ ਹੋ ਜਾਂਦੀ ਹੈ, ਸੁਣ ਕੇ ਜਿਹੜਾ ਹਿਰਦਾ ਵਲੂੰਧਰਿਆ ਜਾਂਦਾ ਹੈ। ਤੇ ਅ, ਅਚਾਨਕ ਇਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਵਿਛੋੜਾ ਸਹਿਣਾ ਸੰਗਤਾਂ ਦੇ ਲਈ ਅ, ਅਸਹਿ ਹੋ ਗਿਆ। ਤੇ ਫਿਲਹਾਲ ਅੱਜ ਉਹਨਾਂ ਦੀਆਂ ਜਿਹੜੀਆਂ ਅੰਤਿਮ ਰਸਮਾਂ ਨੇ ਜਾਂ ਅੰਤਿਮ ਸੰਸਕਾਰ ਕਹਿ ਲਈਏ, ਉਹ ਕੀਤਾ ਜਾ ਰਿਹਾ। ਫਿਲਹਾਲ ਦੇਸਾਂ ਵਿਦੇਸਾਂ ਤੋਂ ਜਿਹੜੀ ਸੰਗਤ ਹੈ ਉਹ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਪਹੁੰਚੀ ਹੈ। ਸਾਡੇ ਨਾਲ ਬਾਬਾ ਸ਼ੇਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਕਹੋਗੇ, ਅਚਾਨਕ ਇਸ ਤਰ੍ਹਾਂ ਅਕਾਲ ਚਲਾਣਾ ਕਰ ਜਾਣਾ ਬਾਬਾ ਜੀ ਅ, ਜਿਹੜੇ ਸੱਚਖੰਡ ਜਾ ਵਿਰਾਜਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਹਾਂਪੁਰਸ਼ਾਂ ਦਾ ਅਕਾਲ ਚਲਾਣਾ ਬਹੁਤ ਵੱਡਾ ਘਾਟਾ ਹੈ ਪੰਥ ਨੂੰ। ਰਾੜਾ ਸਾਹਿਬ ਸੰਪਰਦਾ ਪੰਥ ਦੀ ਇੱਕ ਮਹਾਨ ਸੰਪਰਦਾ ਹੈ। ਮਹਾਂਪੁਰਸ਼ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਗੁਰਮਤਿ ਦਾ ਝੰਡਾ ਫੈਲਾਇਆ। ਉਹਨਾਂ ਮਹਾਂਪੁਰਸ਼ਾਂ ਦੇ ਥਾਂ ਤੇ ਜਿਹੜੇ ਇਸ ਵੇਲੇ ਮਹਾਂਪੁਰਸ਼ ਮੌਜੂਦਾ ਬਾਬਾ ਬਲਜਿੰਦਰ ਸਿੰਘ ਜੀ, ਬਹੁਤ ਵੱਡੀ ਉਹਨਾਂ ਦੀ ਸੇਵਾ ਸੀਗੀ। ਖਾਸ ਕਰਕੇ ਜਿਹੜੀ ਪੁਰਾਤਨ ਵਿੱਦਿਆ ਨੂੰ, ਪੁਰਾਣੇ ਗ੍ਰੰਥਾਂ ਨੂੰ, ਪੁਰਾਣੀ ਜੋ ਸਾਡੀਆਂ ਸੰਪਰਦਾਵਾਂ ਦੀਆਂ ਪਰੰਪਰਾਵਾਂ ਨੇ, ਉਹਨਾਂ ਨੂੰ ਜਿੰਦਾ ਰੱਖਦਿਆਂ ਉਹਨਾਂ ਨੇ ਅੱਜ ਕੱਲ੍ਹ ਦੇ ਅਜੋਕੇ ਇੰਟਰਨੈਟ ਦੇ ਸਿਸਟਮ ਵਿੱਚ ਈਸ਼ਰ ਮਾਈਕਰੋ ਮੀਡੀਆ ਸੋਫਟਵੇਅਰ ਤਿਆਰ ਕੀਤਾ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਔਰ ਉਹਨੂੰ ਬਹੁਤ ਜ਼ਿਆਦਾ ਸੋਹਣੇ ਢੰਗ ਨਾਲ ਚਲਾਉਂਦੇ ਆ ਰਹੇ ਸੀ। ਔਰ ਪੰਥ ਦੀ ਹੋਰ ਵੀ ਉਹਨਾਂ ਦੀਆਂ ਹਰ ਪੱਖ ਤੋਂ ਹੀ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਪੰਥਕ ਸੇਵਾਵਾਂ ਬਹੁਤ ਵੱਡੀਆਂ ਸਨ।
ਅਚਾਨਕ ਮਹਾਂਪੁਰਸ਼ਾਂ ਦੀ ਬਰਸੀ ਮਨਾਉਂਦਿਆਂ, ਕੀਰਤਨ ਕਰਦਿਆਂ ਉਹਨਾਂ ਨੂੰ ਤਕਲੀਫ ਹੋਈ ਔਰ ਉਹ ਥੋੜ੍ਹੇ ਸਮੇਂ ਵਿੱਚ ਹੀ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਪਰ ਉਹ ਜਿਹੋ ਜਿਹੀ ਅਪਵਿੱਤਰ ਆਤਮਾ ਸਨ, ਉਹਨਾਂ ਬਾਰੇ ਬਾਣੀ ਕਹਿੰਦੀ, ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਖਤ ਵਾਪਰੇ, ਜੋ ਹਾਟੈ ਹਾਟ ਵਿਕਾਏ। ਮਹਾਂਪੁਰਸ਼ ਕਿਤੇ ਨਹੀਂ ਗਏ, ਉਹ ਮਹਾਰਾਜ ਅਕਾਲ ਪੁਰਖ ਗੁਰੂ ਨਾਨਕ ਦੇਵ ਦੇ ਚਰਨਾਂ ਵਿੱਚ ਹੀ ਗਏ ਨੇ। ਉਹਨਾਂ ਦੀ ਯਾਦ ਸਦਾ ਹੀ ਪੰਥ ਖਾਲਸੇ ਜਿੰਦਾ ਰਹੇਗੀ। ਉਹਨਾਂ ਦੀਆਂ ਦੇਣਾਂ, ਉਹਨਾਂ ਦੀ ਸੇਵਾ ਹਮੇਸ਼ਾ ਯਾਦ ਰੱਖੀ ਜਾਏਗੀ। ਸੋ ਉਹਨਾਂ ਵਾਸਤੇ ਆਪਾਂ ਸਾਰੇ ਅਰਦਾਸ ਕਰੀਏ ਵੀ ਸਾਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਉਹਨਾਂ ਨੂੰ ਸਤਿਗੁਰੂ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ।
ਬਾਬਾ ਜੀ ਬਾਰੇ ਇੱਕ ਗੱਲ ਕਹੀ ਜਾਂਦੀ ਹੈ ਕਿ ਉਹ ਆਪਣੇ ਆਪ ਨੂੰ ਇਸ ਸੰਪਰਦਾਇ ਦੇ ਮੁਖੀ ਨਹੀਂ ਮੰਨਦੇ ਸੀ, ਸੇਵਾਦਾਰ ਮੰਨਦੇ। ਕੀ ਕਹੋਗੇ?
ਇਹ ਮਹਾਰਾਜ ਦੀ ਬਾਣੀ ਦਾ ਬਚਨ ਹੈ, ਆਪਸ ਕੋ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ। ਜਿਹੜਾ ਵੱਡਾ ਹੁੰਦਾ ਨਾ, ਉਹਦੀ ਵਡਿਆਈ ਇਸ ਗੱਲ 'ਚ ਹੁੰਦੀ ਕਿ ਉਹਦਾ ਮਨ ਨੀਵਾਂ ਹੁੰਦਾ। ਜੇ ਉਹ ਆਪਣੇ ਆਪ ਨੂੰ ਕਹੇ ਮੈਂ ਹੀ ਹਾਂ, ਤੇ ਫਿਰ ਉਹ ਕੋਈ ਗੱਲ ਨਹੀਂ ਹੁੰਦੀ ਉਹਦੇ 'ਚ। ਜਿਹੜਾ ਗੁਰੂ ਘਰ 'ਚ ਇਹੀ ਹੈ, ਦਰਗਹਿ ਮਾਣ ਨਿਮਾਣਾ ਪਾਵੈ। ਗੁਰੂ ਘਰ ਦੇ 'ਚ ਮਾਣ ਨਿਮਾਣੇ ਨੂੰ ਮਾਣ ਮਿਲਦਾ। ਉਹਨਾਂ ਨੇ ਨਿਮਾਣੇ ਹੋ ਕੇ ਸੇਵਾ ਕੀਤੀ ਪੰਥ ਦੀ, ਇਸੇ ਕਰਕੇ ਅੱਜ ਉਹ ਸਾਰਿਆਂ ਦੇ ਮਨਾਂ 'ਚ ਬੈਠੇ ਨੇ, ਦਿਲਾਂ 'ਚ ਬੈਠੇ ਨੇ। ਹਾਂਜੀ।
ਜੀ, ਸੇਵਾ ਭਾਵਨਾ ਦੀ ਗੱਲ ਕਰੀਏ ਤਾਂ ਸੇਵਾ ਭਾਵਨਾ ਦੇ ਵਿੱਚ ਵੀ ਬਹੁਤ ਯਕੀਨ ਰੱਖਦੇ। ਕਰੋਨਾ ਕਾਲ ਦੇ ਸਮੇਂ ਸੁਣਨ ਦੇ ਵਿੱਚ ਆਇਆ ਕਿ ਉਹਨਾਂ ਨੇ ਵੱਧ ਚੜ੍ਹ ਕੇ ਜਿਹੜਾ ਯੋਗਦਾਨ ਪਾਇਆ, ਭੁੱਖਿਆਂ ਨੂੰ ਜਿਹੜਾ ਲੰਗਰ ਛਕਾਇਆ, ਜੋ ਕਿ ਇਸ ਸੰਪਰਦਾ ਦੀ ਪਰੰਪਰਾ ਵੀ ਹੈ।
ਇਹ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਵੀਹ ਰੁਪਏ ਦਾ ਲੰਗਰ ਲਾ ਕੇ ਜਿਹੜੀ ਪਰੰਪਰਾ ਚਲਾਈ ਹੈ, ਹਰ ਇੱਕ ਗੁਰਸਿੱਖ ਨੂੰ ਨਿਭਾਉਣੀ ਚਾਹੀਦੀ ਹੈ। ਤੇ ਮਹਾਂਪੁਰਸ਼ਾਂ ਨੇ, ਬਾਬਾ ਈਸ਼ਰ ਸਿੰਘ ਜੀ ਨੇ ਵੀ ਨਿਭਾਈ ਤੇ Baba Baljinder Singh Ji ਨੇ ਵੀ ਨਿਭਾਈ ਹੈ। ਤੇ ਆਸ ਕਰਦੇ ਹਾਂ ਵੀ ਇਹ ਸੰਪਰਦਾਵਾਂ ਅੱਗੇ ਵੀ ਆਉਣ ਦੇ ਸਮੇਂ ਵਿੱਚ, ਕਿਉਂਕਿ ਲੰਗਰ ਦੀ ਜਿਹੜੀ ਵੱਡੀ ਮਹਾਰਾਜ ਗੁਰੂ ਨਾਨਕ ਦੇ ਘਰ ਦੀ ਇੱਕ ਤਾਂ ਕੀਰਤਨ ਕਥਾ ਦੀ ਦੇਣ ਹੈ, ਇੱਕ ਲੰਗਰ ਦੀ, ਇਹ ਦੋ ਥੰਮੀਆਂ ਨੇ ਸਿੱਖੀ ਦੀਆਂ। ਇਹ ਜੇ ਇੱਕ ਥੰਮੀ ਢਹਿ ਜਾਵੇ ਤੇ ਮਹਿਲ ਖੜ੍ਹਾ ਨਹੀਂ ਰਹਿ ਸਕਦਾ। ਕੀਰਤਨ, ਕਥਾ ਤੇ ਸੇਵਾ, ਯਾਨੀ ਲੰਗਰ ਦੀ ਸੇਵਾ ਖਾਸ ਕਰਕੇ ਬਹੁਤ ਵੱਡੀ ਦੇਣ ਹੈ ਗੁਰੂ ਘਰ ਦੀ। ਗੁਰੂ ਅਮਰਦਾਸ ਜੀ ਨੇ ਕਿਹਾ ਸੀ, ਪਹਿਲੇ ਪੰਗਤ ਪਾਛੇ ਸੰਗਤ। ਉਹਨਾਂ ਨੇ ਲੰਗਰ ਦੀ ਪੰਗਤ ਦੀ ਮਰਿਆਦਾ ਚਲਾਈ ਹੈ, ਚਲੀ ਆ ਰਹੀ ਹੈ। ਮਹਾਂਪੁਰਸ਼ਾਂ ਨੇ ਬਾਤ ਖੂਬੀ ਨਿਭਾਈ ਹੈ। ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਹੀ ਅੱਗੇ ਚੱਲਦੀ ਰਹੇ।
ਜੀ।
ਹਾਂਜੀ।
ਤੇ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਪਾਲ ਸਿੰਘ।
ਬਾਬਾ ਜੀ, ਤੁਹਾਡੇ ਨਾਲ ਕਿੰਨੀ ਕੁ ਨੇੜਤਾ ਸੀ ਬਾਬਾ ਜੀ ਦੀ, ਤੇ ਕੋਈ ਯਾਦ ਸਾਂਝੀ ਕਰੋ ਜੀ ਉਹਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅਸੀਂ ਜੀ ਜੋ ਛੋਟੇ ਮਹਾਂਪੁਰਖ ਹਨ ਬਾਬਾ ਕਿਸ਼ਨ ਸਿੰਘ ਜੀ, ਉਹਨਾਂ ਦੇ ਟਾਈਮ ਦਸ ਸੱਤ ਅੱਠ ਸਾਲ ਇੱਥੇ ਰਹਿ ਕੇ ਸੋ ਟਕਸਾਲੀ ਸਿੰਘ ਸੀ, ਉਹਨਾਂ ਕੋਲੋਂ ਗੁਰਬਾਣੀ ਦੀ ਸੰਥਿਆ ਕੀਤੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੀ ਸੰਥਿਆ ਕੀਤੀ ਅਤੇ ਮਹਾਂਪੁਰਖਾਂ ਦੇ ਜੋ ਸੰਗਤ ਦਾ ਆਨੰਦ ਮਾਣਿਆ ਦਾਸ ਨੇ। ਸੋ ਹੁਣ ਪਤਾ ਲੱਗਿਆ ਬਾਬਾ ਬਲਜਿੰਦਰ ਸਿੰਘ ਜੀ ਅਚਾਨਕ ਚੜ੍ਹਾਈ ਕਰ ਗਏ ਤੇ ਸੋ ਉਹਨਾਂ ਦੇ ਸੰਸਕਾਰ ਮੌਕੇ ਦਾਸ ਪਹੁੰਚੇ ਹਨ। ਨਾਲ ਬਾਬਾ ਜੀ ਦੀ ਸੰਗਤ ਹੈ, ਬਾਬਾ ਸ਼ੇਰ ਸਿੰਘ ਜੀ ਅੰਬਾਲੇ ਵਾਲੇ, ਇਹਨਾਂ ਇਹਨਾਂ ਨਾਲ ਵੀ ਸਾਡਾ ਬਹੁਤ ਪ੍ਰੇਮ ਹੈ। ਸੋ ਬਹੁਤ ਚਿਰ ਦਾ।
ਜੀ, ਪਿੱਛੇ ਦੇਖ ਸਕਦੇ ਹੋ ਤੁਸੀਂ ਕਿ ਇਸ ਵੇਲੇ ਜਿਹੜਾ ਅੰਤਿਮ ਸੰਸਕਾਰ ਜਿਹੜਾ ਉਹਨਾਂ ਦਾ ਕੀਤਾ ਜਾ ਚੁੱਕਿਆ ਹੈ। ਸਹਿਯੋਗੀ ਨੂੰ ਕਹੂੰਗਾ ਜ਼ੂਮ ਕਰਕੇ ਤਸਵੀਰਾਂ ਜਿਹੜੀਆਂ ਜ਼ਰੂਰ ਦਿਖਾਈਆਂ ਜਾਣ।
ਲੱਖਾਂ ਦੀ ਤਾਦਾਦ ਦੇ ਵਿੱਚ ਇਸ ਵੇਲੇ ਜਿਹੜੀ ਸੰਗਤ ਹੈ ਉਹ ਪਹੁੰਚੀ ਹੋਈ ਹੈ। ਫਿਲਹਾਲ ਜਿਹੜਾ ਕਹਿ ਲਈਏ ਅੰਤਿਮ ਰਸਮਾਂ ਉਹ ਪੂਰੀਆਂ ਹੋ ਚੁੱਕੀਆਂ ਨੇ ਤੇ ਅਗਨ ਭੇਟ ਜਿਹੜਾ ਬਾਬਾ ਜੀ ਦਾ ਸਰੀਰ ਹੈ ਉਹ ਕਰ ਦਿੱਤਾ ਗਿਆ ਹੈ। ਫਿਲਹਾਲ ਦੱਸ ਦਈਏ ਕਿ ਇਸ ਵੇਲੇ ਲੱਖਾਂ ਦੀ ਸੰਗਤ ਹੈ ਜਿਹੜੀ ਮੀਂਹ ਹੋਣ ਦੇ ਬਾਵਜੂਦ ਵੀ ਇੱਥੇ ਪਹੁੰਚੀ ਹੈ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਉਹਨਾਂ ਦਾ ਜਿਹੜਾ ਸਰੀਰ ਹੈ ਇਸ ਵੇਲੇ ਅਗਨ ਭੇਟ ਕਰ ਦਿੱਤਾ ਗਿਆ ਹੈ ਤੇ ਹਜ਼ਾਰਾਂ ਨਹੀਂ ਇੱਥੇ ਲੱਖਾਂ ਅੱਖਾਂ ਇਸ ਵੇਲੇ ਸੰਗਤਾਂ ਦੀਆਂ ਨਮ ਹੋ ਚੁੱਕੀਆਂ ਨੇ। ਤੇ ਕਿਉਂਕਿ ਕਹਿ ਲਈਏ ਵੀ ਬਾਬਾ ਜੀ ਯਕੀਨ ਰੱਖਦੇ ਸੀ ਆਪਣੇ ਆਪ ਨੂੰ ਇੱਕ ਸੇਵਾਦਾਰ ਅਖਵਾਉਣਾ, ਇੱਕ ਐਡੀ ਵੱਡੀ ਸੰਪਰਦਾਇ ਦਾ ਮੁਖੀ ਹੋਣ ਦੇ ਬਾਵਜੂਦ ਇਹ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਆਪਣੇ ਆਪ ਨੂੰ ਮੁਖੀ ਨਹੀਂ ਸੇਵਾਦਾਰ ਮੰਨਿਆ ਕਰਦੇ ਸੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਰਾੜਾ ਸਾਹਿਬ ਤੋਂ ਮੈਂ ਪ੍ਰਕਾਸ਼ ਸ਼ਰਮਾ।